ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁਰਾਣੇ ਜ਼ਮਾਨੇ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਬਜ਼ੁਰਗ ਮਾਈ ਰਹਿੰਦੀ ਸੀ। ਬਜ਼ੁਰਗ ਮਾਈ ਦੇ ਦੋ ਪੁੱਤਰ ਸਨ, ਦੋਵੇਂ ਬੜੇ ਹੀ ਕਮਾਊ ਸਨ, ਬੜੇ ਨੇਕ ਸਨ। ਮਾਈ ਨੂੰ ਵੀ ਇਸ ਗੱਲ ਦੀ ਸੰਤੁਸ਼ਟੀ ਸੀ ਕਿ ਘਰ ਦੇ ਵਿੱਚ ਆਸੇ ਪਾਸੇ ਬਹੁਤ ਸੀਮਤ ਕਮਾਈ ਦੇ ਸਾਧਨ ਚਾਹੇ ਬਹੁਤ ਘੱਟ ਨੇ, ਪਰ ਮੇਰੇ ਪੁੱਤਰ ਸਾਊ ਨੇ, ਬੜੇ ਲਾਇਕ ਨੇ ਤੇ ਸਾਊ ਹੋਣ ਕਾਰਨ ਇਹਨਾਂ ਦੇ ਘਰ ਦੀ ਜ਼ਿੰਮੇਵਾਰੀ ਚੁੱਕੀ ਹੈ। ਤੇ ਮਾਈ ਦੇ ਪੁੱਤਰ ਵੀ ਇੰਨੇ ਕੁ ਸਿਆਣੇ ਤੇ ਸਮਝਦਾਰ ਸਨ ਕਿ ਇੱਕ ਦੂਜੇ ਦੇ ਸਾਹਾਂ ਦੇ ਵਿੱਚ ਸਾਹ ਲੈਂਦੇ ਸਨ, ਕਦੇ ਕੋਈ ਲੜਾਈ ਝਗੜਾ ਨਹੀਂ ਕਰਦੇ ਸਨ, ਹਰ ਇੱਕ ਦੀ ਗੱਲ ਇੱਕ ਦੂਜੇ ਦੇ ਨਾਲ ਸਹਿਮਤੀ ਦੇ ਨਾਲ ਚੱਲਦੇ ਸਨ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਉਵੇਂ ਉਵੇਂ ਇਹਨਾਂ ਦੋਹਾਂ ਦੇ ਵਿੱਚ ਆਪਸੀ ਪ੍ਰੇਮ ਜਿਹੜਾ ਉਹ ਵੱਧਦਾ ਗਿਆ। ਸਮਾਂ ਆਇਆ, ਮਾਈ ਨੇ ਸੋਚਿਆ ਕਿ ਹੁਣ ਇਹਨਾਂ ਦੋਹਾਂ ਦਾ ਵਿਆਹ ਕਰ ਦਿੱਤਾ ਜਾਵੇ। ਇੱਕੇ ਦਿਨ ਹੀ ਦੋਵਾਂ ਦੇ ਵਿਆਹ ਦੇ ਕਾਰਜ ਰਚਾ ਦਿੱਤੇ ਗਏ। ਬਹੁਤ ਵਧੀਆ ਢੰਗ ਦੇ ਨਾਲ ਇਹਨਾਂ ਦੋਵਾਂ ਦਾ ਵਿਆਹ ਹੋਇਆ। ਅਲੱਗ-ਅਲੱਗ ਥਾਵਾਂ ਤੋਂ ਦੋ ਕੁੜੀਆਂ ਦੇ ਨਾਲ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ। ਮਾਈ ਨੇ ਆਪਣੇ ਵੱਲੋਂ ਤਾਂ ਇਹ ਸੋਚਿਆ ਸੀ ਕਿ ਇਹ ਕੁੜੀਆਂ ਨੇਕ ਹੋਣਗੀਆਂ, ਜਿਸ ਕਰਕੇ ਜਿਸ ਤਰੀਕੇ ਨਾਲ ਮੇਰੇ ਬੱਚਿਆਂ ਨੇ ਘਰ ਨੂੰ ਸੰਭਾਲ ਕੇ ਰੱਖਿਆ ਹੈ ਹੁਣ ਤੱਕ, ਚਾਹੇ ਅਸਾਸੇ ਸੀਮਤ ਸਨ, ਪਰ ਕਦੇ ਵੀ ਅਹਿਸਾਸ ਨਹੀਂ ਹੋਣ ਦਿੱਤਾ ਕਿ ਅਸੀਂ ਗਰੀਬੀ ਦੀ ਸ਼੍ਰੇਣੀ ਵਿੱਚ ਆਉਂਦੇ ਹਾਂ, ਅਸੀਂ ਗਰੀਬ ਹਾਂ। ਕਮਾਈ ਕੀਤੀ, ਦਿਨ ਰਾਤ ਇੱਕ ਕਰਕੇ ਗਰੀਬੀ ਨੂੰ ਜੜ੍ਹੋਂ ਪੁੱਟਣ ਦੀ ਕੋਸ਼ਿਸ਼ ਕੀਤੀ। ਘਰ ਦੇ ਹਾਲਾਤ ਬਹੁਤ ਵੱਡੇ ਪੱਧਰ ਤੱਕ ਇਹਨਾਂ ਨੇ ਸੁਧਾਰੇ ਵੀ। ਮਾਈ ਨੇ ਇਹ ਸੋਚਿਆ ਸੀ ਕਿ ਜੇ ਇਹਨਾਂ ਦੇ ਘਰ ਵਾਲੀਆਂ ਵੀ ਇਹਨਾਂ ਵਾਂਗੂ ਕੰਮ ਕਰਨਗੀਆਂ ਤਾਂ ਅਗਾਂਹ ਜਿਹੜੀ ਅਗਲੀ ਪੀੜ੍ਹੀ ਹੋਏਗੀ ਉਹ ਬਹੁਤ ਸੁਖੀ ਹੋ ਜਾਵੇਗੀ, ਉਹਨਾਂ ਦੇ ਲਈ ਸੁੱਖ ਸੁਵਿਧਾਵਾਂ ਆ ਜਾਣਗੀਆਂ। ਮਾਈ ਨੂੰ ਪੂਰਾ ਭਰੋਸਾ ਸੀ ਕਿ ਉਹ ਜਿਉਂਦੇ ਜੀ ਇਸ ਘਰ ਦੇ ਵਿੱਚੋਂ ਗਰੀਬੀ ਦੀਆਂ ਜੜ੍ਹਾਂ ਨੂੰ ਉਖੇੜਦੇ ਹੋਏ, ਉਖੜਦੇ ਹੋਏ ਦੇਖ ਨਹੀਂ ਸਕਦੀ, ਪਰ ਅਕਸਰ ਉਹ ਕੁਝ ਨਹੀਂ ਹੁੰਦਾ ਜੋ ਕੁਝ ਅਸੀਂ ਸੋਚਦੇ ਹਾਂ। ਪਰਮਾਤਮਾ ਸਮੇਂ-ਸਮੇਂ 'ਤੇ ਬੰਦੇ ਦੀ ਪ੍ਰੀਖਿਆ ਲੈਣੀ ਹੁੰਦੀ ਹੈ। ਪਰਮਾਤਮਾ ਨੇ ਸਮੇਂ-ਸਮੇਂ 'ਤੇ ਬੰਦੇ ਦੀ ਸਬਰ ਦੀ ਪਰਖ ਕਰਨੀ ਹੁੰਦੀ ਹੈ। ਆਖਿਰਕਾਰ ਉਹ ਕੁਝ ਹੋਇਆ ਜਿਹਦਾ ਮਾਈ ਨੂੰ ਡਰ ਸੀ। ਸਮਾਂ ਪੈਣ 'ਤੇ ਉਹ ਦੋਵੇਂ ਭਰਾ ਤਾਂ ਦੂਰ ਸ਼ਹਿਰ ਦੇ ਵਿੱਚ ਕੰਮ ਕਾਰ ਕਰਨ ਦੇ ਲਈ ਚਲੇ ਗਏ। ਬਹੁਤ ਘੱਟ ਉਹ ਪਿੰਡ ਆਇਆ ਕਰਦੇ ਸਨ, ਕਦੇ 2 ਹਫ਼ਤਿਆਂ ਦੇ ਬਾਅਦ ਤੇ ਕਦੇ 3 ਹਫ਼ਤਿਆਂ ਦੇ ਬਾਅਦ, ਕਦੇ ਮਹੀਨੇ ਬਾਅਦ। ਪਰ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦੀਆਂ ਘਰਵਾਲੀਆਂ ਆਪਸ ਦੇ ਵਿੱਚ ਬਹੁਤ ਲੜਾਈ ਝਗੜਾ ਕਰਦੀਆਂ ਸਨ, ਇੱਕ ਦੂਜੇ ਨੂੰ ਤਾਨੇ ਮਿਹਣੇ ਬਿਨਾਂ ਵਜ੍ਹਾ ਕਲੇਸ਼ ਪਾਈ ਰੱਖਦੀਆਂ ਸਨ। ਮਾਈ ਇਸ ਮਾੜੇ ਮਾਹੌਲ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਸੀ ਕਿ ਉਹ ਇੰਨੀ ਕੁ ਦੁਖੀ ਹੋ ਗਈ ਕਿ ਉਸਨੇ ਸੋਚਿਆ ਕਿ ਮੈਂ ਬਹੁਤਾ ਸਮਾਂ ਘਰ ਤੋਂ ਬਾਹਰ ਹੀ ਰਿਹਾ ਕਰਾਂਗੀ। ਜਦੋਂ ਮਾਈ ਦੇ ਬੱਚੇ ਪਿੰਡ ਪਰਤਦੇ ਤੇ ਉਹ ਗੱਲਾਂ ਬਾਤਾਂ ਦੇ ਵਿੱਚ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੀ, ਪਰ ਇਹ ਕਹਿ ਕੇ ਇਹ ਕਹਿੰਦਿਆਂ ਰੁਕ ਜਾਂਦੀ ਕਿ ਜੇਕਰ ਇਹਨਾਂ ਦੀ ਸੱਚਾਈ ਇਹਨਾਂ ਦੇ ਘਰ ਵਾਲਿਆਂ ਦੇ ਸਾਹਮਣੇ, ਮੇਰੇ ਪੁੱਤਰਾਂ ਦੇ ਸਾਹਮਣੇ ਆ ਗਈ ਤਾਂ ਕਿਤੇ ਇਹਨਾਂ ਦੋਵਾਂ ਦੇ ਆਪਸ ਦੇ ਪ੍ਰੇਮ ਪਿਆਰ ਦੇ ਵਿੱਚ ਫਿੱਕ ਨਾ ਪੈ ਜਾਵੇ। ਮਾਈ ਸੋਚਦੀ ਕਿ ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਇਹਨਾਂ ਦੀ ਕੋਈ ਹਰਕਤ ਨਹੀਂ ਦੱਸਣੀ, ਇਹ ਨਾ ਹੋਵੇ ਕਿ ਮੇਰੇ ਕਰਕੇ ਇਹਨਾਂ ਦੇ ਵਿੱਚ ਫਿੱਕ ਪੈ ਜਾਵੇ। ਕੋਈ ਗੱਲ ਨਹੀਂ, ਮੈਂ ਬਲੀਦਾਨ ਲੈ ਲਵਾਂਗੀ, ਮੈਂ ਕਲੇਸ਼ ਵਿੱਚ ਰਹਿ ਲਵਾਂਗੀ, ਪਰ ਇਹਨਾਂ ਭਾਈਆਂ ਦੇ ਪਿਆਰ ਦੇ ਵਿੱਚ ਕਿਸੇ ਕਿਸਮ ਦਾ ਕੋਈ ਫਰਕ ਨਹੀਂ ਪੈਣਾ ਚਾਹੀਦਾ। ਜਦੋਂ ਉਹ ਵਾਪਸ ਚਲੇ ਗਏ ਤੇ ਮਾਈ ਨੇ ਇੱਕ ਗਾਂ ਜਿਹੜੀ ਸੀ ਉਹ ਖਰੀਦ ਲਈ। ਪਹਿਲਾਂ ਉਹਨਾਂ ਦੇ ਘਰ ਦੇ ਵਿੱਚ ਦੋ ਗਾਵਾਂ ਸਨ, ਦੋਵੇਂ ਜੋ ਉਸ ਦੀਆਂ ਨੂੰਹਾਂ ਰਾਣੀਆਂ ਸੰਭਾਲ ਰਹੀਆਂ ਸਨ। ਇੱਕ ਗਾਂ ਉਹਨੇ ਹੋਰ ਲੈ ਲਈ ਤੇ ਉਸ ਦੀ ਦੇਖਭਾਲ ਦਾ ਜ਼ਿੰਮਾ ਆਪ ਚੁੱਕਿਆ। ਕਦੇ-ਕਦੇ ਉਸ ਨੂੰ ਸਵੇਰ ਵੇਲੇ ਲੈ ਕੇ ਉਹ ਜੰਗਲ ਵੱਲ ਨਿਕਲ ਜਾਂਦੀ ਤੇ ਕਦੇ ਉਹ ਘਰ ਦੇ ਵਿੱਚ ਹੀ ਉਹ ਗਾਂ ਨੂੰ ਛੱਡ ਕੇ ਆਪ ਇੱਕ ਦਾਤਰੀ ਲੈ ਕੇ ਜੰਗਲ ਵੱਲ ਚਲੀ ਜਾਂਦੀ ਕਿ ਉੱਥੋਂ ਫੂਸ ਵੱਢ ਲਿਆਉਂਦੇ ਹਾਂ। ਉਸ ਦੀ ਕੋਸ਼ਿਸ਼ ਰਹਿੰਦੀ ਕਿ ਬਹੁਤਾ ਸਮਾਂ ਇਕਾਂਤ ਦੇ ਵਿੱਚ ਬਿਤਾਵਾਂਗੀ, ਕਿਉਂਕਿ ਹੁਣ ਉਹਦੀ ਉਮਰ ਵੱਧਦੀ ਜਾਂਦੀ ਸੀ, ਉਹ ਇਹੋ ਜਿਹਾ ਕਲੇਸ਼ ਨਹੀਂ ਦੇਖ ਸਕਦੀ ਸੀ। ਉਸਨੇ ਬਹੁਤ ਯਤਨ ਕੀਤਾ ਕਿ ਇਹ ਨੌਜਵਾਨ ਨੇ, ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਸਮਝਾਇਆ ਬੁਝਾਇਆ ਜਾਵੇ, ਪਰ ਹਰ ਇੱਕ ਇੱਕ ਕੋਸ਼ਿਸ਼ ਵਿਅਰਥ ਸੀ। ਅਚਾਨਕ ਮਾਈ ਕੀ ਦੇਖਦੀ ਕਿ ਇੱਕ ਦਿਨ ਉਹਦੇ ਸਾਹਮਣੇ ਇੱਕ ਬਹੁਤ ਵਿਸ਼ਾਲ ਸੱਪ ਆ ਜਾਂਦਾ। ਜੰਗਲ ਦੇ ਵਿੱਚ ਮਾਈ ਦੇਖ ਕੇ ਡਰ ਜਾਂਦੀ, ਪਰ ਉਹ ਸੱਪ ਆਵਾਜ਼ ਲਗਾਉਂਦਾ ਤੇ ਬੋਲਦਾ। ਮਾਈ ਹੈਰਾਨ ਰਹਿ ਜਾਂਦੀ ਕਿ ਇਹ ਬੋਲ ਵੀ ਸਕਦਾ ਹੈ। ਮਾਈ ਕਹਿੰਦੀ, ਕੌਣ ਹੈ ਤੂੰ? ਮੈਨੂੰ ਲੱਗਦਾ ਤੂੰ ਕੋਈ ਨਾ ਕੋਈ ਬਹਿਰੂਪੀਆ ਹੈ, ਤੂੰ ਕੋਈ ਨੁਕਸਾਨ ਤਾਂ ਨਹੀਂ ਕਰਨ ਆਇਆ ਕਿਸੇ ਦਾ? ਤਾਂ ਉਹ ਕਹਿਣ ਲੱਗਿਆ, ਨਹੀਂ ਮਾਈ, ਮੈਂ ਤਾਂ ਖੁਦ ਆਪ ਸ਼ਰਾਪਿਤ ਹਾਂ। ਮਾਈ ਨੇ ਪੁੱਛਿਆ ਕਿ ਕਿਹਨੇ ਸ਼ਰਾਪ ਦਿੱਤਾ, ਕੀ ਸ਼ਰਾਪ ਦਿੱਤਾ? ਕਹਿਣ ਲੱਗਾ ਕਿ ਨਹੀਂ, ਬੜੀ ਲੰਮੀ ਕਹਾਣੀ ਹੈ, ਫਿਰ ਕਦੇ ਦੱਸਾਂਗਾ। ਮਾਈ ਪੁੱਛਣ ਲੱਗੀ ਕਿ ਇਹ ਤਾਂ ਦੱਸ ਕਿ ਤੂੰ ਬੋਲ ਵੀ ਸਕਦਾ ਹੈ, ਬੜੀ ਹੈਰਾਨੀ ਦੀ ਗੱਲ ਹੈ, ਇਹ ਤਾਂ ਦੱਸ ਬੋਲ ਕਿਵੇਂ ਸਕਦਾ? ਉਸਨੇ ਫਿਰ ਇੱਕ ਵਾਰੀ ਮਾਈ ਨੂੰ ਟਾਲਿਆ, ਇਹ ਵੀ ਬੜੀ ਲੰਮੀ ਕਹਾਣੀ ਹੈ, ਤੁਸੀਂ ਦੱਸੋ ਬਜ਼ੁਰਗੋ, ਤੁਸੀਂ ਇੱਧਰ ਕਿੱਧਰ ਬੜੇ ਸੰਘਣੇ ਜੰਗਲ ਦੇ ਵਿੱਚ ਆਏ ਹੋ? ਮਾਈ ਨੇ ਆਪਣੀ ਸਾਰੀ ਕਹਾਣੀ, ਜੋ ਵੀ ਉਹਦੀ ਕਥਾ ਸੀ, ਉਹ ਸਾਰਾ ਕੁਝ ਉਸ ਨੂੰ ਦੱਸ ਦਿੱਤਾ। ਦੱਸਿਆ ਆਪਣਾ ਦੁੱਖ ਕਿ ਕਿਸ ਤਰੀਕੇ ਨਾਲ ਮੈਂ ਸੁਖੀ ਨਹੀਂ ਹਾਂ, ਚਾਹੇ ਘਰ ਦੇ ਵਿੱਚ ਗਰੀਬੀ ਸੀ ਪਰ ਸੁੱਖ ਸ਼ਾਂਤੀ ਸੀ, ਕਲੇਸ਼ ਨਹੀਂ ਸੀ, ਪਰ ਹੁਣ ਚਾਰ ਪੈਸੇ ਆਉਂਦੇ ਤਾਂ ਕਲੇਸ਼ ਵੱਧ ਗਿਆ। ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਪਰਮਾਤਮਾ ਮਿਹਰ ਕਰਨਗੇ, ਪਰਮਾਤਮਾ ਦਾ ਨਾਮ ਜਪੋ, ਘਰ ਵਿੱਚ ਸ਼ਾਂਤੀ ਵੀ ਆਵੇਗੀ, ਸੁੱਖ ਵੀ ਆਏਗਾ। ਪੁੱਛਣ ਲੱਗਾ ਕਿ ਮਾਈ, ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੈ, ਤ੍ਰੇਹ ਵੀ ਬਹੁਤ ਜ਼ਿਆਦਾ ਲੱਗੀ ਹੈ, ਕੋਈ ਨਾ ਕੋਈ ਖਾਣ ਪੀਣ ਦਾ ਇੰਤਜ਼ਾਮ ਹੋ ਸਕਦਾ? ਮਾਈ ਕਹਿਣ ਲੱਗੀ ਕਿ ਫਿਲਹਾਲ ਤਾਂ ਨਹੀਂ, ਪਰ ਕੋਸ਼ਿਸ਼ ਕਰਾਂਗੇ, ਜੇ ਕੱਲ੍ਹ ਤੋਂ ਇੱਥੇ ਆਈ ਤਾਂ ਤੇਰੇ ਲਈ ਖਾਣ ਪੀਣ ਦੇ ਲਈ ਜ਼ਰੂਰ ਕੁਝ ਲੈ ਕੇ ਆਵਾਂਗੇ। ਮਾਈ ਨਿਯਮਤ ਰੂਪ ਨਾਲ ਉੱਥੇ ਜਾਣ ਲੱਗੀ, ਕਿਉਂਕਿ ਉਹਨੂੰ ਹੁਣ ਇੱਕ ਗੱਲਬਾਤ ਕਰਨ ਦੇ ਲਈ ਉਹਦੇ ਦੁੱਖ ਫਰੋਲਣ ਵਾਲਾ ਮਿਲ ਗਿਆ ਸੀ।
ਉਹ ਅਕਸਰ ਮਾਈ ਦੇ ਕੋਲ ਆ ਕੇ ਬੈਠ ਜਾਂਦਾ ਤੇ ਉਹਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਸੁਣਦਾ ਰਹਿੰਦਾ। ਮਾਈ ਨੂੰ ਇਹਦੇ ਨਾਲ ਖੁਸ਼ੀ ਮਹਿਸੂਸ ਹੁੰਦੀ। ਮਾਈ ਆਪਣੇ ਘਰੋਂ ਕਦੇ ਛੋਟੀ ਨੂੰਹ ਦੇ ਵੱਲੋਂ ਦੁੱਧ ਲੈ ਆਉਂਦੀ, ਕਦੇ ਵੱਡੀ ਦੇ ਵੱਲੋਂ, ਕਿਉਂਕਿ ਉਹਦੀ ਗਾਂ ਅਜੇ ਦੁੱਧ ਨਹੀਂ ਸੀ ਦਿੰਦੀ। ਹਰ ਰੋਜ਼ ਮਾਈ ਆ ਕੇ ਬੈਠਦੀ ਤੇ ਹਰ ਰੋਜ਼ ਮਾਈ ਆਪਣੇ ਦੁੱਖ ਸੁੱਖ ਦੱਸ ਕੇ ਉਸ ਨੂੰ ਪੁੱਛਣ ਦੀ ਕੋਸ਼ਿਸ਼ ਕਰਦੀ ਕਿ ਉਹ ਕਿੱਥੋਂ ਆਇਆ, ਕੀ ਉਹਦਾ ਪਿਛੋਕੜ ਹੈ, ਤੇ ਹਰ ਰੋਜ਼ ਉਹ ਗੱਲ ਨੂੰ ਟਾਲ ਦਿਆ ਕਰਦਾ। ਉਧਰ ਮਾਈ ਦੀਆਂ ਜਿਹੜੀਆਂ ਨੌਹਾਂ ਸੀ, ਉਹ ਇਸ ਗੱਲ ਤੋਂ ਹੈਰਾਨ ਸੀ ਕਿ ਮਾਈ ਸਵੇਰੇ ਸਵੇਰ ਕਿੱਥੇ ਜਾਂਦੀ ਹੈ ਤੇ ਸ਼ਾਮ ਨੂੰ ਮੁੜਦੀ ਹੈ। ਇੱਕ ਦਿਨ ਦੋਵਾਂ ਨੇ ਆਪਸ ਦੇ ਵਿੱਚ ਗੱਲ ਕੀਤੀ ਕਿ ਸਾਡਾ ਇੱਕ ਦਿਨ ਦੁੱਧ ਘੱਟ ਹੁੰਦਾ। ਉਹ ਵੀ ਕਹਿੰਦੀ ਕਿ ਇੱਕ ਦਿਨ ਮੇਰਾ ਘੱਟ ਹੁੰਦਾ, ਇੱਕ ਦਿਨ ਪੂਰਾ ਹੁੰਦਾ। ਉਹਨਾਂ ਨੂੰ ਸ਼ੱਕ ਹੋਇਆ ਕਿ ਪੱਕਾ ਇਹ ਦੁੱਧ ਮਾਈ ਜੰਗਲ ਦੇ ਵਿੱਚ ਆਪਣੇ ਨਾਲ ਲੈ ਕੇ ਜਾਂਦੀ ਹੋਏਗੀ। ਇੱਕ ਦਿਨ ਉਹਨਾਂ ਨੇ ਮਾਈ ਦਾ ਪਿੱਛਾ ਕੀਤਾ ਤੇ ਜਾ ਕੇ ਦੇਖਿਆ ਕਿ ਮਾਈ ਨੇ ਉੱਥੇ ਜਾ ਕੇ ਕਿਸੇ ਸੱਪ ਦੇ ਨਾਲ ਗੱਲਬਾਤ ਸ਼ੁਰੂ ਕਰ ਦਿੱਤੀ ਤੇ ਇਹ ਸੱਪ ਅੱਗੋਂ ਬੋਲਦਾ ਵੀ ਹੈ। ਉਹ ਦੋਵੇਂ ਜਾਣੀਆਂ ਡਰ ਜਾਂਦੀਆਂ ਹਨ। ਪਿੰਡ ਆ ਕੇ ਆਪਸ ਦੇ ਵਿੱਚ ਸਲਾਹ ਕਰਦੀਆਂ ਹਨ। ਉਹ ਸੋਚਦੀਆਂ ਨੇ ਕਿ ਮਾਈ ਵੀ ਜ਼ਰੂਰ ਸੱਪ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਸੰਬੰਧਿਤ ਹੈ, ਇਹ ਇਨਸਾਨੀ ਸ਼੍ਰੇਣੀ ਵਿੱਚ ਨਹੀਂ। ਇਹ ਜਾਂ ਤਾਂ ਕੋਈ ਭੂਤ ਪ੍ਰੇਤ ਚੁੜੇਲ ਹੈ ਜਾਂ ਇਹ ਸੱਪਣੀ ਹੈ। ਆਪਸ ਵਿੱਚ ਗੱਲਬਾਤ ਕਰਕੇ ਫੈਸਲਾ ਕਰਦੀਆਂ ਹਨ ਕਿ ਅੱਜ ਡਾਂਗਾਂ ਮਾਰ-ਮਾਰ ਕੇ ਇਸ ਮਾਈ ਨੂੰ ਆਪਾਂ ਸੱਪਣੀ ਬਣਾ ਕੇ ਹਟਣਾ। ਜਿਵੇਂ ਮਾਈ ਵਾਪਸ ਪਰਤਦੀ ਤਾਂ ਉਹ ਮਾਈ ਦੀ ਕੁੱਟ-ਮਾਰ ਸ਼ੁਰੂ ਕਰ ਦਿੰਦੀਆਂ ਤੇ ਬੁਰੀ ਤਰ੍ਹਾਂ ਕੁੱਟਣ ਦੀ ਕੋਸ਼ਿਸ਼ ਕਰਦੀਆਂ। ਆਂਢ ਗੁਆਂਢ ਵਾਲੇ ਭੱਜ-ਭੱਜ ਕੇ ਆਉਂਦੇ ਤੇ ਛੁਡਵਾਉਂਦੇ। ਉਹ ਉਹਨਾਂ ਨੂੰ ਗੱਲਬਾਤ ਦੱਸਦੀਆਂ ਕਿ ਆਹ ਗੱਲ ਹੈ, ਅਸੀਂ ਇਸ ਕਰਕੇ ਮਾਈ ਨੂੰ ਕੁੱਟ ਰਹੇ ਹਾਂ ਕਿਉਂਕਿ ਇਹ ਤਾਂ ਸੱਪਾਂ ਦੇ ਨਾਲ ਗੱਲਬਾਤ ਕਰਦੀ ਹੈ, ਕੱਲ੍ਹ ਨੂੰ ਸਾਡੇ ਬੱਚੇ ਹੋਣਗੇ, ਉਹਨਾਂ ਦਾ ਨੁਕਸਾਨ ਕਰ ਦੇਵੇਗੀ। ਆਂਢ ਗੁਆਂਢ ਮਾਈ ਨੂੰ ਛੁਡਵਾਇਆ। ਇਹਨਾਂ ਨੂੰ ਕਿਹਾ ਮਾਈ ਤੋਂ ਮਾਫੀ ਮੰਗੋ। ਉਹਨਾਂ ਮਾਫੀ ਨਹੀਂ ਮੰਗੀ। ਮਾਈ ਨੇ ਕਿਹਾ ਕਿ ਠੀਕ ਹੈ ਭਾਈ, ਮੈਂ ਇਸ ਘਰ ਦੇ ਵਿੱਚ ਨਹੀਂ ਰਵਾਂਗੀ। ਉਹਨਾਂ ਦੋਹਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਰੱਖਣਾ ਵੀ ਨਹੀਂ। ਮਾਈ ਤੁਰੰਤ ਰਾਤ ਦੇ ਵੇਲੇ ਘਰ ਛੱਡ ਦਿੰਦੀ ਹੈ। ਉਹ ਜੰਗਲ ਦੇ ਵਿੱਚ ਉਸੇ ਥਾਂ 'ਤੇ ਪਹੁੰਚ ਜਾਂਦੀ ਜਿੱਥੇ ਅਕਸਰ ਉਹ ਘਾਹ ਫੂਸ ਪੁੱਟਣ ਜਾਇਆ ਕਰਦੀ ਸੀ। ਆਪਣੀ ਗਾਂ ਮਾਈ ਨਾਲ ਲੈ ਜਾਂਦੀ ਹੈ ਕਿਉਂਕਿ ਉਸ ਨੂੰ ਘਰ ਦੇ ਵਿੱਚ ਛੱਡਣਾ ਨਹੀਂ ਸੀ ਚਾਹੁੰਦੀ। ਜੰਗਲ ਦੇ ਵਿੱਚ ਬੈਠ ਕੇ ਔਖੇ ਸੌਖੇ ਉਸ ਨੇ ਰਾਤ ਕੱਢੀ। ਸਵੇਰ ਦੇ ਵੇਲੇ ਜਦੋਂ ਉਹ ਸੱਪ ਉੱਥੇ ਪਹੁੰਚਦਾ, ਦੇਖਦਾ ਕਿ ਮਾਈ ਅੱਜ ਗਾਂ ਵੀ ਨਾਲ ਲੈ ਕੇ ਆਈ ਹੈ ਤੇ ਬਹੁਤ ਪਹਿਲਾਂ ਹੀ ਆ ਕੇ ਇੱਥੇ ਬੈਠੀ ਹੋਈ ਹੈ। ਪੁੱਛਦਾ ਕਿ ਸਭ ਖੈਰ ਸੁੱਖ ਹੈ? ਅੱਗੋਂ ਉੱਤਰ ਮਿਲਦਾ ਕਿ ਨਹੀਂ ਭਾਈ, ਮੇਰੇ ਨਾਲ ਤਾਂ ਆਹ ਕੁਝ ਬੀਤਿਆ ਹੈ। ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਮੈਂ ਤੁਹਾਨੂੰ ਉੱਥੇ ਲੈ ਜਾਂਦਾ ਹਾਂ ਜਿੱਥੇ ਮੈਂ ਰਾਤ ਕੱਟਦਾ ਹਾਂ।
ਮਾਈ ਨੇ ਪੁੱਛਿਆ ਕਿ ਕਿੱਥੇ? ਕਹਿਣ ਲੱਗਿਆ ਕਿ ਇੱਥੇ ਇੱਕ ਮੁਨੀ ਜੀ ਹਨ, ਇੱਕ ਸੰਤ ਫਕੀਰ ਜੀ ਹਨ, ਉਹਨਾਂ ਦੇ ਆਸ਼ਰਮ ਦੇ ਵਿੱਚ ਮੈਂ ਰਹਿੰਦਾ ਹਾਂ, ਤੁਹਾਨੂੰ ਵੀ ਉੱਥੇ ਲੈ ਕੇ ਚੱਲਦਾ ਹਾਂ। ਮਾਈ ਪੁੱਛਣ ਲੱਗੀ ਕਿ ਉੱਥੇ ਤਾਂ ਤੂੰ ਲੈ ਕੇ ਜਾਵੇਂਗਾ, ਪਰ ਇਹ ਦੱਸ ਕਿ ਆਪਣਾ ਖਾਣ ਪੀਣ ਦਾ ਕਿਵੇਂ ਚੱਲੇਗਾ? ਮੁਨੀ ਜੀ ਤਾਂ ਤਪੱਸਿਆ ਕਰਦੇ ਹਨ, ਪਰਮਾਤਮਾ ਦੀ ਆਰਾਧਨਾ ਕਰਦੇ ਹਨ, ਉਹਨਾਂ ਨੂੰ ਤਾਂ ਹੋ ਸਕਦਾ ਹੈ ਭੁੱਖ ਨਾ ਲੱਗਦੀ ਹੋਵੇ, ਉਹਨਾਂ ਦਾ ਭੁੱਖ ਦੇ ਉੱਤੇ ਕਾਬੂ ਹੋਵੇ, ਤੇ ਆਪਾਂ ਕਿਵੇਂ ਕਰਾਂਗੇ? ਮਾਈ ਨੂੰ ਉਹ ਸਭ ਉੱਤਰ ਦਿੰਦਾ ਹੈ ਕਿ ਉੱਥੇ ਇੱਕ ਵੱਡਾ ਸਾਰਾ ਕੌਲਾ ਹੈ, ਉਸ ਕੌਲੇ ਤੋਂ ਜੋ ਵੀ ਮੰਗੋ ਉਹ ਪ੍ਰਗਟ ਕਰ ਦਿੰਦਾ ਹੈ, ਚਾਹੇ ਖਾਣ ਵਾਲਾ ਹੋਵੇ ਚਾਹੇ ਵਰਤਣ ਵਾਲਾ। ਮੈਂ ਬਹੁਤ ਘੱਟ ਇਸਤੇਮਾਲ ਕਰਦਾ ਹਾਂ, ਪਰ ਮੈਨੂੰ ਪਤਾ ਹੈ ਕਿ ਉਸ ਕੌਲੇ ਦੇ ਵਿੱਚ ਗੈਬੀ ਸ਼ਕਤੀਆਂ ਹਨ, ਆਪਾਂ ਉੱਥੋਂ ਆਪਣਾ ਗੁਜ਼ਾਰਾ ਕਰ ਲਵਾਂਗੇ। ਮਾਈ ਨੂੰ ਨਾਲ ਲੈ ਕੇ ਉਹ ਆਸ਼ਰਮ ਦੇ ਵੱਲ ਚੱਲਦਾ ਹੈ ਤੇ ਉੱਥੇ ਉਹ ਆਸ਼ਰਮ ਦੇ ਵਿੱਚ ਹੀ ਆਪਣੇ ਨਾਲ ਗਾਂ ਵੀ ਲੈ ਜਾਂਦੀ ਹੈ। ਕੁਝ ਹੀ ਦਿਨ ਉੱਥੇ ਬਿਤਾਉਂਦੀ ਹੈ ਤੇ ਰਿਸ਼ੀ ਮੁਨੀ ਜੀ ਸਾਰਾ ਦਿਨ ਪੂਜਾ ਆਰਾਧਨਾ ਕਰਦੇ ਨੇ। ਰਾਤ ਦੇ ਵੇਲੇ ਉਹ ਉਹਨਾਂ ਦੇ ਨਾਲ ਕੋਈ ਵਿਚਾਰ ਗੋਸ਼ਟੀ ਵੀ ਕਰਦੇ ਹਨ, ਪਰਮਾਤਮਾ ਦੀ ਉਸਤਤ ਕਰਦੇ ਹਨ। ਤੇ ਹੁਣ ਮਾਈ ਨੂੰ ਇਹ ਜਾਪਦਾ ਕਿ ਜੀਵਨ ਸ਼ਾਇਦ ਪਹਿਲਾਂ ਵਿਅਰਥ ਗਵਾ ਲਿਆ, ਇਹ ਸਿਰਫ ਪਰਮਾਤਮਾ ਦਾ ਨਾਮ ਲੈਣ ਲਈ ਬਣਿਆ ਸੀ। ਪਰ ਇਹ ਸੋਚਦੀ ਕਿ ਹਰ ਮਨੁੱਖ ਦਾ ਇਸ ਧਰਤੀ ਤੇ ਆਉਣ ਦਾ ਕੋਈ ਨਾ ਕੋਈ ਮਨੋਰਥ ਵੀ ਹੁੰਦਾ ਹੈ। ਉਸ ਨੂੰ ਇਹ ਜਾਪਣ ਲੱਗਿਆ ਕਿ ਚਲੋ ਹੁਣ ਘੱਟੋ ਘੱਟ ਜ਼ਿੰਦਗੀ ਨੂੰ ਰਸਤਾ ਤਾਂ ਮਿਲਿਆ, ਕੋਈ ਸੇਧ ਤਾਂ ਮਿਲੀ। ਪਹਿਲਾਂ ਤਾਂ ਇਹ ਜਾਪਣ ਲੱਗ ਪਿਆ ਸੀ ਕਿ ਪੁੱਤਰ ਉੱਥੇ ਰਹਿਣ ਲੱਗ ਪਏ, ਉਹਨਾਂ ਦੀਆਂ ਘਰ ਵਾਲੀਆਂ ਬਹੁਤ ਜ਼ਿਆਦਾ ਕਲੇਸ਼ੀ ਸਨ, ਪਤਾ ਨਹੀਂ ਇਸ ਜ਼ਿੰਦਗੀ ਨੇ ਕਿਹੜੇ ਪਾਸੇ ਜਾਣਾ ਹੈ। ਹੁਣ ਉਹਨੂੰ ਲੱਗਦਾ ਕਿ ਪਰਮਾਤਮਾ ਨੇ ਸਿੱਧੇ ਰਸਤੇ ਤੇ ਲਾ ਦਿੱਤਾ ਤੇ ਪਰਮਾਤਮਾ ਨੇ ਫਿਰ ਤੋਂ ਪ੍ਰੀਖਿਆ ਲੈਣ ਦਾ ਸੋਚਿਆ। ਅਚਾਨਕ ਇੱਕ ਰਾਤ ਚੰਗੇ ਭਲੇ ਸੁੱਤੇ, ਪਰ ਬਹੁਤ ਤੇਜ਼ ਝੱਖੜ ਆਇਆ, ਹਨੇਰੀ ਆਈ, ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਮਾਈ ਦੀ ਬੜੀ ਮੁਸ਼ਕਲ ਦੇ ਨਾਲ ਜਾਨ ਬਚੀ, ਮਾਈ ਦੀ ਗਾਂ ਵੀ ਉੱਥੇ ਬਚ ਗਈ। ਪਰ ਮਾਈ ਕੀ ਦੇਖਦੀ ਕਿ ਰਿਸ਼ੀ ਮੁਨੀ ਜੀ ਉੱਥੇ ਨਹੀਂ ਸਨ। ਉਹਨਾਂ ਦੀ ਜਿਹੜੀ ਝੌਂਪੜੀ ਸੀ ਉਹ ਵੀ ਉੱਡ ਚੁੱਕੀ ਸੀ। ਸੱਪ ਨੂੰ ਦੇਖਦੀ ਤਾਂ ਉਹ ਵੀ ਉੱਥੇ ਮੌਜੂਦ ਨਹੀਂ ਸੀ। ਕਾਫੀ ਸਾਰੇ ਦਰਖਤ ਟੁੱਟ ਕੇ ਵਿਸ਼ਾਲ ਢੇਰ ਲੱਗਾ ਹੋਇਆ ਸੀ। ਦਰਖਤ ਦੇ ਹੇਠਾਂ ਤੋਂ ਆਵਾਜ਼ ਆਉਂਦੀ ਹੈ। ਮਾਈ ਭੱਜ ਕੇ ਉਸ ਸੱਪ ਨੂੰ ਦਰਖਤ ਦੇ ਹੇਠਾਂ ਤੋਂ ਕੱਢ ਲੈਂਦੀ ਹੈ। ਜਿਵੇਂ ਜਿਵੇਂ ਦਰਖਤ ਦੇ ਹੇਠਾਂ ਤੋਂ ਕੱਢਦੀ ਜਾਂਦੀ ਹੈ, ਉਵੇਂ ਉਵੇਂ ਉਹ ਸੱਪ ਹੁਣ ਇੱਕ ਮੁੰਡੇ ਦਾ ਅਵਤਾਰ ਲੈ ਲੈਂਦਾ ਹੈ। ਮਾਈ ਪੁੱਛਦੀ ਹੈ ਕਿ ਇਹ ਤੇਰੀ ਕੀ ਮਾਇਆ, ਇਹ ਤੂੰ ਕੀ ਕਰ ਰਿਹਾ ਹੈ? ਮੈਨੂੰ ਸ਼ੱਕ ਸੀ ਤੂੰ ਬਹਿਰੂਪੀ ਹੈ। ਅੱਗੋਂ ਉੱਤਰ ਦਿੰਦਾ ਕਿ ਨਹੀਂ ਮਾਈ, ਮੈਂ ਬਹਿਰੂਪੀਆ ਨਹੀਂ, ਮੈਨੂੰ ਤਾਂ ਪਰਮਾਤਮਾ ਨੇ ਇੱਕ ਬਹੁਤ ਤਕੜੇ ਖਾਨਦਾਨ ਦੇ ਵਿੱਚ ਜਨਮ ਦਿੱਤਾ ਸੀ, ਪਰ ਉੱਥੇ ਮੇਰੇ ਮਾਪਿਆਂ ਕੋਲੋਂ ਕੋਈ ਗਲਤੀ ਹੋ ਗਈ ਤੇ ਕੋਈ ਸੰਤ ਫਕੀਰ ਮੇਰੇ ਮਾਪਿਆਂ ਨੂੰ ਸ਼ਰਾਪ ਦੇ ਗਏ। ਸ਼ਰਾਪ ਦੇ ਕੇ ਮੈਨੂੰ ਸੱਪ ਦੀ ਜੂਨੇ ਪਾ ਕੇ ਇਹ ਕਹਿ ਗਏ ਕਿ ਜੇ ਇਹ ਸੱਪ ਤੁਹਾਡੇ ਘਰ ਵਿੱਚ ਰਵੇਗਾ ਤਾਂ ਤੁਸੀਂ ਨਹੀਂ ਬਚੋਗੇ। ਇਹ ਤੁਹਾਡਾ ਪੁੱਤਰ, ਉਹ ਇਸ ਕਰਕੇ ਮੈਨੂੰ ਜੰਗਲ ਦੇ ਵਿੱਚ ਛੱਡ ਗਏ ਸਨ। ਅੱਜ ਪਤਾ ਨਹੀਂ ਕਿਵੇਂ ਪਰਮਾਤਮਾ ਦੀ ਮੇਰੇ ਤੇ ਮਿਹਰ ਹੋਈ, ਪਤਾ ਨਹੀਂ ਤੁਹਾਡਾ ਹੱਥ ਲੱਗਿਆ ਹੈ, ਮੈਂ ਇਸ ਆਪਣੇ ਭੈੜੇ ਰੂਪ ਤੋਂ ਇੱਕ ਵਾਰੀ ਫਿਰ ਤੋਂ ਇਨਸਾਨੀ ਜ਼ਿੰਦਗੀ ਵਿੱਚ ਆ ਗਿਆ ਹਾਂ। ਮਾਈ ਨੂੰ ਦੱਸਿਆ ਕਿ ਮੈਂ ਕਿਹੜੇ ਰਾਜ ਦੇ ਰਾਜੇ ਦਾ ਪੁੱਤਰ ਹਾਂ। ਮਾਈ ਕਹਿੰਦੀ ਕਿ ਚੱਲ ਮੈਂ ਤੈਨੂੰ ਉੱਥੇ ਛੱਡ ਕੇ ਆਉਂਦੀ ਹਾਂ। ਮਾਈ ਨੇ ਆਪਣੀ ਗਾਂ ਵੀ ਨਾਲ ਲੈ ਲਈ ਤੇ ਹੁਣ ਇਸ ਰਾਜਕੁਮਾਰ ਨੇ ਸੋਚਿਆ ਕਿ ਇਹ ਜਿਹੜਾ ਗੈਬੀ ਸ਼ਕਤੀਆਂ ਵਾਲਾ ਕੌਲਾ ਹੈ, ਇਹਨੂੰ ਵੀ ਇੱਥੇ ਛੱਡਣਾ ਨਹੀਂ ਬਣਦਾ। ਰਸਤੇ ਦੇ ਵਿੱਚ ਕਿਤੇ ਰਿਸ਼ੀ ਮੁਨੀ ਕੋਈ ਸੰਤ ਫਕੀਰ ਮਿਲਿਆ ਤਾਂ ਉੱਥੇ ਉਸ ਨੂੰ ਇਹ ਕੌਲਾ ਦਿਆਂਗਾ। ਰਸਤੇ ਦੇ ਵਿੱਚ ਚੱਲਦੇ ਗਏ, ਰਾਹ ਦੇ ਵਿੱਚ ਇੱਕ ਥਾਂ ਤੇ ਹਨੇਰਾ ਪੈ ਗਿਆ। ਹਨੇਰੇ ਦੇ ਵਿੱਚ ਦੂਰ ਦੂਰ ਤੱਕ ਕੁਝ ਵੀ ਨਹੀਂ ਦਿਖਿਆ, ਪਰ ਇੱਕ ਝੌਂਪੜੀ ਦੇ ਵਿੱਚੋਂ ਇੱਕ ਅੱਗ ਜਿਹੀ ਬਲਦੀ ਦਿਖੀ। ਉੱਥੇ ਜਾ ਕੇ ਇਹਨਾਂ ਤਿੰਨਾਂ ਨੇ ਸ਼ਰਨ ਲੈ ਲਈ ਤੇ ਇਸ ਬਜ਼ੁਰਗ ਮਾਈ ਨੇ, ਇਸ ਰਾਜਕੁਮਾਰ ਨੇ ਤੇ ਨਾਲੇ ਗਾਂ ਨੇ। ਇਸ ਝੌਂਪੜੀ ਦੇ ਵਿੱਚ ਇੱਕ ਬਜ਼ੁਰਗ ਬੰਦਾ ਰਹਿੰਦਾ ਸੀ, ਜਿਸ ਦੀ ਉਮਰ ਕਾਫੀ ਜ਼ਿਆਦਾ ਸੀ। ਉਸ ਤੋਂ ਆਪਣੀ ਝੌਂਪੜੀ ਦੀ ਵੀ ਢੰਗ ਨਾਲ ਮੁਰੰਮਤ ਨਹੀਂ ਸੀ ਹੋਈ। ਉਸ ਨੇ ਉਹਨਾਂ ਨੂੰ ਸਵੀਕਾਰਿਆ, ਖੁੱਲ੍ਹੇ ਦਿਲ ਨਾਲ ਉਹ ਭਗਤੀ ਕੀਤੀ ਤੇ ਭਾਈ ਜੋ ਕੁਝ ਤੁਹਾਡੇ ਲਈ ਹੈ, ਰਾਹੀਆਂ ਪਾਂਧਿਆਂ ਦੀ ਮੈਂ ਮਦਦ ਕਰਦਾ ਹਾਂ। ਉਸਦੀ ਮਦਦ ਤੋਂ ਬਹੁਤ ਜ਼ਿਆਦਾ ਖੁਸ਼ ਹੋਏ ਤੇ ਪੁੱਛਿਆ ਕਿ ਕੀ ਕਾਰੋਬਾਰ ਹੈ? ਦੱਸਿਆ ਕਿ ਨਹੀਂ, ਕਾਰੋਬਾਰ ਨਹੀਂ ਕੋਈ, ਇੱਥੇ ਤੁਰ ਫਿਰ ਕੇ ਖਾਣਾ ਪਾਣੀ ਦਾ ਇੰਤਜ਼ਾਮ ਕਰ ਲੈਂਦਾ ਹਾਂ। ਬਹੁਤ ਖੁਸ਼ ਹੋਏ ਕਿ ਇਸ ਬਜ਼ੁਰਗ ਨੇ ਸਾਨੂੰ ਇਸ ਰਾਤ ਦੇ ਵਿੱਚ ਆਸਰਾ ਦਿੱਤਾ ਹੈ। ਉਸ ਦੀ ਝੌਂਪੜੀ ਨੂੰ ਵੀ ਠੀਕ ਠਾਕ ਕਰ ਦਿੱਤਾ ਤੇ ਲਿਪਿਆ ਪੋਚਿਆ ਤੇ ਖੁਸ਼ ਹੋ ਕੇ ਉਹ ਕੋਲਾ ਵੀ ਉੱਥੇ ਉਹਦੇ ਦੇ ਆਏ ਕਿ ਜੋ ਚਾਹੀਦਾ ਹੈ ਇਹ ਕੋਲਾ ਤੁਹਾਨੂੰ ਪ੍ਰਗਟ ਕਰ ਦੇਵੇਗਾ। ਇਸੇ ਤਰੀਕੇ ਦੇ ਨਾਲ ਰਸਤੇ ਦੇ ਅੱਗੇ ਇੱਕ ਹੋਰ ਲੋੜਵੰਦ ਮਿਲਿਆ, ਉਹ ਜਿਹੜੀ ਗਾਂ ਸੀ ਉਹਨੂੰ ਦਾਨ ਕਰਕੇ ਅੱਗੇ ਨੂੰ ਤੁਰ ਗਏ। ਹੁਣ ਜਦੋਂ ਉਸ ਰਾਜੇ ਦੇ ਮਹਿਲ ਦੇ ਵਿੱਚ ਪਹੁੰਚਦੇ ਨੇ, ਜਾ ਕੇ ਇਹ ਜਿਹੜਾ ਮੁੰਡਾ ਸੀ ਆਪਣੇ ਮਾਪਿਆਂ ਦੇ ਪੈਰਾਂ ਨੂੰ ਹੱਥ ਲਗਾਉਂਦਾ ਤੇ ਉਹਨਾਂ ਨੂੰ ਇੱਕ ਅਜੀਬ ਕਿਸਮ ਦੀ ਖੁਸ਼ੀ ਹੁੰਦੀ। ਪੁੱਛਣ ਲੱਗੇ ਕਿ ਪੁੱਤਰ ਤੂੰ ਕੌਣ ਹੈ? ਕਹਿਣ ਲੱਗਿਆ ਕਿ ਭਾਈ ਮੈਂ ਕੋਈ ਬੇਗਾਨਾ ਨਹੀਂ, ਤੁਹਾਡਾ ਆਪਣਾ ਪੁੱਤਰ ਹਾਂ। ਉਹ ਜਿਹੜੇ ਲੰਮੇ ਪਏ ਸਮੇਂ ਤੋਂ ਬਿਮਾਰ ਸਨ, ਜਿਨ੍ਹਾਂ ਨੂੰ ਪੁੱਤਰ ਦੇ ਵਿਯੋਗ ਨੇ ਅੰਦਰੋਂ ਅੰਦਰੀ ਖਾ ਲਿਆ ਸੀ, ਉਹਨਾਂ ਦਾ ਮਨ ਇੱਕਦਮ ਅੰਦਰੋਂ ਖਿੜ ਉੱਠਿਆ। ਉਹ ਬਹੁਤ ਜ਼ਿਆਦਾ ਖੁਸ਼ ਹੋ ਗਏ। ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੇ ਪੁੱਛਿਆ ਕਿ ਕੁਝ ਵਾਪਰਿਆ? ਉਹਨਾਂ ਨੇ ਸਾਰੀ ਗੱਲ ਦੱਸੀ। ਮਾਈ ਕਹਿਣ ਲੱਗੀ ਕਿ ਬਹੁਤ ਹੀ ਵਧੀਆ ਹੋਇਆ, ਤੁਹਾਡੇ ਮਿਲਾਪ ਨੂੰ ਦੇਖ ਕੇ ਬੜੀ ਖੁਸ਼ੀ ਹੋਈ। ਲੈ ਪੁੱਤਰ, ਹੁਣ ਮੇਰੀ ਸੇਵਾ ਪੂਰੀ ਹੋਈ, ਮੈਂ ਹੁਣ ਅੱਗੇ ਜਾਂਦੇ ਹਾਂ, ਹੁਣ ਮੈਂ ਕਿਸੇ ਨਵੇਂ ਕਾਰਜ ਨੂੰ ਜਾ ਕੇ ਹੱਥ ਪਾਉਂਦੇ ਹਾਂ। ਕਹਿਣ ਲੱਗਿਆ ਕਿ ਨਹੀਂ ਮਾਈ, ਤੁਸੀਂ ਮੇਰੇ ਉੱਤੇ ਬਹੁਤ ਵੱਡਾ ਅਹਿਸਾਨ ਕੀਤਾ। ਮੈਂ ਸੱਪ ਦੀ ਜ਼ਿੰਦਗੀ ਵਿੱਚੋਂ ਇਨਸਾਨੀ ਜ਼ਿੰਦਗੀ ਵਿੱਚ ਆਇਆ ਹਾਂ ਤਾਂ ਤੁਹਾਡੇ ਸਦਕੇ ਆਇਆ ਹਾਂ। ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਜ਼ਰੂਰਤ ਨਹੀਂ। ਮੈਨੂੰ ਪਤਾ ਹੈ ਕਿ ਤੁਸੀਂ ਕਿਹੜੇ ਕਿਹੜੇ ਦੁੱਖ ਝੱਲੇ ਹਨ, ਇਸ ਕਰਕੇ ਮੈਂ ਤੁਹਾਨੂੰ ਹੁਣ ਇੱਥੋਂ ਕਿਤੇ ਨਹੀਂ ਜਾਣ ਦੇਣਾ। ਤੁਸੀਂ ਮੈਨੂੰ ਆਪਣਾ ਪੁੱਤਰ ਸਮਝੋ। ਮੈਂ ਤੁਹਾਨੂੰ ਅੱਜ ਤੋਂ ਇਸ ਰਾਜ ਦੀ ਰਾਜਮਾਤਾ ਘੋਸ਼ਿਤ ਕਰਦਾ ਹਾਂ।
ਤੁਹਾਡੇ ਨਾਲ ਆਪਣੇ ਫੈਸਲੇ ਕਰਿਆ ਕਰਾਂਗਾ। ਤੁਸੀਂ ਬਹੁਤ ਨੇਕ ਸੁਭਾਅ ਦੇ ਦਾਨੀ ਹੋ। ਰਸਤੇ ਵਿੱਚ ਜਿੱਥੇ ਕਿਤੇ ਕੋਈ ਲੋੜਵੰਦ ਦਿਖੇ, ਤੁਸੀਂ ਉਸਦੀ ਮਦਦ ਕਰਦੇ ਹੋ। ਬਜ਼ੁਰਗ ਮਾਈ ਨੂੰ ਉਹਨੇ ਇੱਕ ਨਵਾਂ ਜੀਵਨ ਤੇ ਜੀਵਨ ਜਿਉਣ ਦੇ ਲਈ ਇੱਕ ਨਵੀਂ ਹੋਰ ਉਮੀਦ ਦਿੱਤੀ। ਜ਼ਿੰਦਗੀ ਕਿਸ ਪਾਸੇ ਨੂੰ ਗੁਜ਼ਾਰਨੀ, ਇੱਕ ਨਵੀਂ ਦਸ਼ਾ ਦਿੱਤੀ। ਉਹ ਮਾਈ ਵੀ ਉੱਥੇ ਰਹਿ ਕੇ ਬਹੁਤ ਖੁਸ਼ ਹੋਣ ਲੱਗੀ। ਹਰ ਇੱਕ ਕਿਸਮ ਦੀ ਸੁੱਖ ਸੁਵਿਧਾ ਉਸਨੂੰ ਮਿਲਣ ਲੱਗੀ। ਜਦੋਂ ਮਾਈ ਦੇ ਬੱਚਿਆਂ ਨੂੰ ਇਹ ਗੱਲ ਪਤਾ ਲੱਗੀ ਕਿ ਮਾਈ ਦਾ ਰਾਜਮਾਤਾ ਬਣ ਗਈ ਹੈ, ਉਹਨਾਂ ਨੇ ਵੀ ਉੱਥੇ ਤੱਕ ਪਹੁੰਚ ਕੀਤੀ ਤੇ ਕਿਹਾ, ਸਾਡੇ ਤੋਂ ਗਲਤੀ ਹੋਈ ਹੈ, ਸਾਡੇ ਤੋਂ ਭੁੱਲ ਹੋਈ ਹੈ, ਅਸੀਂ ਤੈਨੂੰ ਲੈਣ ਆਏ ਹਾਂ। ਮਾਈ ਨੇ ਕਿਹਾ ਕਿ ਨਹੀਂ, ਜਿੱਥੇ ਬਜ਼ੁਰਗਾਂ ਦੀ ਕਦਰ ਨਹੀਂ, ਮੈਂ ਉੱਥੇ ਕਦੇ ਵੀ ਨਹੀਂ ਜਾ ਸਕਦੀ। ਇੰਨਾ ਕਹਿ ਕੇ ਮਾਈ ਨੇ ਕਿਹਾ ਕਿ ਭਾਈ, ਆਪੋ ਆਪਣੇ ਘਰਾਂ ਦੇ ਵਿੱਚ ਜਾਓ, ਕਲੇਸ਼ ਨੂੰ ਕਿਸੇ ਨਾ ਕਿਸੇ ਕਿਸਮ ਦੇ ਘਰ ਦੇ ਵਿੱਚੋਂ ਕੱਢ ਦਿਓ। ਮੈਂ ਜਿੱਥੇ ਹੈਗੀ ਹਾਂ, ਮੈਂ ਹੁਣ ਰਾਜੀ ਖੁਸ਼ੀ ਹਾਂ। ਮਾਈ ਨੇ ਇਹ ਵੀ ਦੱਸਿਆ ਕਿ ਆਪਣੀ ਸਾਰੀ ਪ੍ਰਜਾ ਨੂੰ, ਜਿਹੜੀ ਉਸ ਵੇਲੇ ਦਰਬਾਰ ਦੇ ਵਿੱਚ ਮੌਜੂਦ ਸੀ, ਕਦੇ ਵੀ ਆਪਣੇ ਘਰ ਦੇ ਵਿੱਚੋਂ ਚਾਰ ਲੋਕਾਂ ਨੂੰ ਬਾਹਰ ਨਾ ਕਰਿਓ, ਨਹੀਂ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਆਵੇਗੀ। ਮਾਈ ਨੇ ਦੱਸਿਆ, ਸਭ ਤੋਂ ਪਹਿਲਾਂ ਤੁਹਾਡੇ ਘਰ ਦੇ ਵਿੱਚ ਜੇਕਰ ਕੋਈ ਬਜ਼ੁਰਗ ਹੈ, ਬੇਸ਼ੱਕ ਉਹ ਜਿਵੇਂ ਦਾ ਮਰਜ਼ੀ ਹੋਵੇ, ਬੇਸ਼ੱਕ ਤੁਹਾਡੇ ਨਾਲ ਉਹਦੀਆਂ ਬਹੁਤ ਸਾਰੀਆਂ ਅਸਹਿਮਤੀਆਂ ਹੋਣ, ਬੇਸ਼ੱਕ ਤੁਹਾਡੀਆਂ ਬਹੁਤ ਸਾਰੀਆਂ ਗੱਲਾਂ ਦੇ ਨਾਲ ਉਹਦੇ ਵਿਚਾਰਾਂ ਦੀ ਸਹਿਮਤੀ ਨਾ ਹੋਵੇ, ਪਰ ਕਦੇ ਵੀ ਉਹਨੂੰ ਘਰ ਦੇ ਵਿੱਚੋਂ ਬਾਹਰ ਨਾ ਕੱਢੋ। ਬੇਸ਼ੱਕ ਉਹ ਕਹੇ ਕਿ ਮੈਂ ਦੂਜੇ ਘਰ ਜਾ ਕੇ ਰਹਿਣਾ, ਮੈਂ ਆਪਣੇ ਪੁਰਾਣੇ ਘਰ ਜਾ ਕੇ ਰਹਿਣਾ, ਮੇਰੇ ਕੋਲ ਰਹਿਣ ਬਸੇਰੇ ਦਾ ਹੋਰ ਤਰੀਕਾ ਹੈ। ਉਹਨੂੰ ਕਹਿਣਾ ਕਿ ਨਹੀਂ, ਬਜ਼ੁਰਗਾਂ ਨੂੰ ਹਮੇਸ਼ਾ ਆਪਣੇ ਬੱਚਿਆਂ ਦੀ ਜ਼ਰੂਰਤ ਹੁੰਦੀ ਹੈ, ਬਜ਼ੁਰਗਾਂ ਨੂੰ ਹਮੇਸ਼ਾ ਸਾਥ ਦੀ ਜ਼ਰੂਰਤ ਹੁੰਦੀ ਹੈ। ਮਾਈ ਨੇ ਇਹ ਦੱਸਿਆ ਕਿ ਜੇਕਰ ਕੋਈ ਬੇਗਾਨਾ ਬਜ਼ੁਰਗ ਵੀ ਤੁਹਾਡੇ ਘਰੇ ਆ ਕੇ ਰਹਿੰਦਾ ਹੈ ਤਾਂ ਉਹਨੂੰ ਵੀ ਘਰ ਦੇ ਵਿੱਚੋਂ ਕਦੇ ਨਾ ਜਾਣ ਦਿਓ, ਉਹਦੀ ਸੇਵਾ ਕਰੋ। ਇਹ ਸੇਵਾ ਬਹੁਤ ਘੱਟ ਲੋਕਾਂ ਨੂੰ ਮਿਲਦੀ ਹੈ। ਮਾਈ ਨੇ ਦੂਜਾ ਦੱਸਿਆ ਕਿ ਜਿਹੜੇ ਛੋਟੇ ਬੱਚੇ ਹੁੰਦੇ ਹਨ, ਆਪਣੇ ਬੱਚਿਆਂ ਨੂੰ ਤਾਂ ਸਾਰਾ ਹਰ ਇੱਕ ਬੰਦਾ ਲਾਡ ਪਿਆਰ ਕਰਦਾ ਹੈ, ਪਰ ਜੇਕਰ ਕਦੇ ਕੋਈ ਛੋਟਾ ਬੱਚਾ ਚਾਹੇ 2-4 ਦਿਨ ਦੇ ਲਈ ਤੁਹਾਡੇ ਘਰ ਆਉਂਦਾ ਹੈ ਤਾਂ ਉਸ ਤੋਂ ਕਦੇ ਨਫ਼ਰਤ ਨਾ ਕਰੋ, ਉਸ ਦੀ ਵੀ ਸੇਵਾ ਕਰੋ। ਬੱਚਿਆਂ ਦੇ ਵਿੱਚ ਪਰਮਾਤਮਾ ਵਸਦਾ ਹੈ। ਤੀਜਾ, ਕਈ ਵਾਰ ਤੁਹਾਡੇ ਘਰ ਦੇ ਵਿੱਚ ਕੋਈ ਐਸਾ ਆ ਜਾਂਦਾ ਹੈ, ਕੋਈ ਦੋਸਤ, ਮਿੱਤਰ, ਰਿਸ਼ਤੇਦਾਰ ਜਾਂ ਤੁਹਾਡੇ ਆਪਣੇ ਘਰ ਦਾ ਜੀਅ ਜਿਹਦੀ ਦਿਮਾਗੀ ਹਾਲਤ ਠੀਕ ਨਹੀਂ ਹੁੰਦੀ, ਉਹਦੇ ਤੋਂ ਕਦੇ ਦੂਰ ਨਾ, ਉਹਦੀ ਵੀ ਸੇਵਾ ਕਰੋ। ਪਰਮਾਤਮਾ ਬਹੁਤ ਖੁਸ਼ ਹੁੰਦਾ ਹੈ ਜਦੋਂ ਉਹਦੇ ਬਣਾਏ ਜੀਅ ਦਿਮਾਗੀ ਤੌਰ 'ਤੇ ਖੁਦ ਕੋਈ ਫੈਸਲਾ ਨਹੀਂ ਕਰ ਸਕਦੇ, ਪਰ ਉਹਦਾ ਹੀ ਬਣਾਇਆ ਕੋਈ ਦੂਜਾ ਜੀਅ ਉਸ ਬੰਦੇ ਦੀ ਮਦਦ ਕਰਦਾ ਹੈ। ਤੀਜਾ, ਬਜ਼ੁਰਗ ਮਾਤਾ ਕਹਿੰਦੀ ਕਿ ਜਦੋਂ ਕੋਈ ਤੁਹਾਡੇ ਘਰ ਦੇ ਵਿੱਚ ਆ ਕੇ ਸ਼ਰਨ ਮੰਗ ਲਵੇ, ਪਨਾਹ ਮੰਗ ਲਵੇ, ਜਿਹਨੂੰ ਲੋੜ ਹੋਵੇ, ਜਿਹੜਾ ਤੁਹਾਡਾ ਜਾਣਕਾਰ ਹੈ, ਉਹ ਕਦੇ ਹੋਰ ਜਾਣ ਜੋਗਾ ਨਹੀਂ, ਉਹਦੀ ਵੀ ਤੁਸੀਂ ਘਰ ਦੇ ਵਿੱਚ ਰੱਖ ਕੇ ਮਦਦ ਜ਼ਰੂਰ ਕਰੋ। ਪਰਮਾਤਮਾ ਬਹੁਤ ਖੁਸ਼ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।